ਤੇ ਜ਼ਰੂਰ ਆਪਾਂ ਤੇ ਵੇਖੋ ਬਚਨ ਵੀ ਪੜ੍ਹਦੇ ਹਾਂ ਨਾ ਜੀ, ਜੇਤਾ ਸਮੁੰਦ ਸਾਗਰ ਨੀਰ ਭਰਿਆ। ਕਹਿੰਦੇ ਜਿੰਨਾ ਸਮੁੰਦਰ ਦੇ ਵਿੱਚ ਪਾਣੀ ਹੈ ਨਾ ਜੀ, ਤੇਤੇ ਔਗਣ ਹਮਾਰੇ, ਇੰਨੇ ਔਗਣ ਆ ਸਾਡੇ ਅੰਦਰ। ਸਮੁੰਦਰ ਦੇ ਪਾਣੀ ਦਾ ਅੰਤ ਜੀ ਕੋਈ? ਇੰਨੇ ਔਗਣ ਆ ਸਾਡੇ ਅੰਦਰ ਜੀ। ਇਹ ਗੁਰੂ ਪਿਤਾ ਜੀ ਦੇ ਬਚਨ ਨੇ। ਜਿੱਦਣ ਅਸੀਂ ਅਸੀਂ ਤੇ ਖਿਮਾ ਕਰੋ, ਸਾਡੇ ਅੰਦਰ ਇੱਕ ਅੱਧਾ ਜਿਹੜਾ ਗੁਣ ਹੁੰਦਾ ਨਾ, ਅਸੀਂ ਤੇ ਜਿੰਨਾ ਤੱਕ ਸਾਰਿਆਂ ਨੂੰ ਦੱਸ ਨਾ ਨਾ ਲਈਏ ਮੇਰੇ ਅੰਦਰ ਆਹ ਗੁਣ ਜੀ, ਜਿਹਦੇ ਕੋਲ ਜਿਹੜਾ ਗੁਣ ਆ ਉਹਦਾ ਹੀ ਢੰਡੋਰਿਆ ਪਿੱਟੀ ਜਾਂਦਾ ਹੈ। ਮੇਰੇ ਵਰਗਾ ਕਹੀ ਜਾਵੇਗਾ ਮੈਨੂੰ ਗਿਆਨ ਬੜਾ ਜੀ, ਮੈਨੂੰ ਕਥਾ ਹੁੰਦੀ ਹੈ ਜੀ। ਜਿਹੜਾ ਕੋਈ ਸੂਰਮਾ ਉਹ ਕਹੇਗਾ ਮੇਰੇ ਜਿੱਡਾ ਤਗੜਾ ਕੋਈ ਸੂਰਮਾ ਕੋਈ ਨਹੀਂ ਜੀ। ਜਿਹਨੂੰ ਗਿਆਨ ਹੈ ਉਹ ਗਿਆਨ ਦੀਆਂ ਗੱਲਾਂ ਕਰੇਗਾ। ਦਾਤਾ ਕਹਿੰਦੇ ਜਿਹੜਾ ਕੋਈ ਆਪਣੇ ਇਹ ਦਾਅਵੇ ਕਰਦਾ ਪਿਆ, ਕਹਿੰਦੇ ਉਹਦੇ ਅੰਦਰ ਵੀ ਹੰਕਾਰ ਹੈ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨਾ ਨਾਸੀ। ਕਹਿੰਦੇ ਗਿਆਨਵਾਨ ਕਹਿੰਦਾ ਮੇਰੇ ਅੰਦਰ ਗਿਆਨ ਬੜਾ ਹੈ, ਸੂਰਮਾ ਕਹਿੰਦਾ ਮੇਰੇ ਅੰਦਰ ਹੈ ਸੂਰਮਗਤੀ। ਕੋਈ ਕਹਿੰਦਾ ਜੀ ਮੈਂ ਦਾਨੀ ਬੜਾ ਵੱਡਾ ਜੀ, ਮੇਰੇ ਜਿੰਨਾ ਦਾਨ ਹੀ ਕਿਸੇ ਨੇ ਨਹੀਂ ਕੀਤਾ ਜੀ। ਇਹ ਬੁੱਧ ਕਬਹਿ ਨਾ ਨਾਸੀ, ਕਹਿੰਦੇ ਇੱਥੇ ਆ ਕੇ ਇਹੋ ਚੀਜ਼ਾਂ ਤੇ ਖਤਮ ਕਰਨੀਆਂ ਅਸੀਂ। ਪਰ ਮਨੁੱਖ ਕਹਿੰਦਾ ਜੀ ਨਹੀਂ ਜੀ, ਮੇਰੇ ਜਿੱਡਾ ਤਗੜਾ ਦਾਨੀ ਕੋਈ ਨਹੀਂ। ਇੱਥੇ ਤਾਂ ਅਸੀਂ ਭਿਖਾਰੀ ਆ, ਅਸੀਂ ਤੇ ਮੰਗਤੇ ਬਣ ਕੇ ਆਉਣਾ ਜੀ, ਅਸੀਂ ਗੁਰੂ ਘਰ ਤੇ ਮੰਗਤੇ ਬਣ ਕੇ ਆਉਣਾ। ਤੇ ਗੁਰੂ ਪਿਤਾ ਜੀ ਬਖਸ਼ਿਸ਼ ਕਰਦੇ ਪਏ ਨੇ, ਕਹਿੰਦੇ ਭਲਿਆ ਇਹ ਗੁਰੂ ਦਾ ਦਰ ਇਹੋ ਜਿਹਾ ਹੀ ਔਗਣ ਮੰਗਦਾ ਹੀ ਔਗਣ। ਦਾਤਾ ਜੀ ਕੀ ਦਓਗੇ ਜੀ? ਗੁਰੂ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਮੈਂ ਗੁਣ ਦੇਣੇ ਤੈਨੂੰ, ਗੁਣ ਜਿਹਦੇ ਨਾਲ ਤੇਰੀ ਇੱਜ਼ਤ ਬਣੇ, ਜਿਹਦੇ ਨਾਲ ਤੈਨੂੰ ਪ੍ਰਮਾਤਮਾ ਦੇ ਘਰ ਦੇ ਅੰਦਰ, ਗੁਰੂ ਦੇ ਘਰ ਦੇ ਅੰਦਰੋਂ ਹੋਰ ਬਖਸ਼ਿਸ਼ਾਂ ਪ੍ਰਾਪਤ ਹੋਵਣ, ਤੈਨੂੰ ਥਾਂ ਮਿਲ ਜਾਵੇ ਮਾਲਕ ਦੇ ਘਰ ਦੇ ਅੰਦਰ, ਮੈਂ ਤੈਨੂੰ ਉਹ ਚੀਜ਼ ਦੇਣੀ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਔਗਣ ਲੈ ਗੁਣ ਵਿਕਣੇ। ਕਹਿੰਦੇ ਔਗਣ ਵਿਕਦੇ ਜੇ ਭਲੇ ਗੁਰੂ ਦੇ ਦਰ ਤੇ ਉੱਤੇ ਆ ਕੇ। ਕਿਸੇ ਨੂੰ ਦਈਏ ਆਪਾਂ ਔਗਣ ਜੀ, ਮੇਰੇ ਅੰਦਰ ਆਹ ਬੜੀ ਕਮਜ਼ੋਰੀ ਹੈ ਜੀ, ਮੇਰਾ ਆਹ ਔਗਣ ਲੈ ਲਓ, ਕਹੇਗਾ ਨਹੀਂ ਕਿਉਂ ਲਈਏ। ਪਰ ਗੁਰੂ ਕਹਿੰਦੇ ਮੇਰੇ ਨੂੰ ਔਗਣ ਦੇ, ਔਗਣ ਲੈ ਗੁਣ ਵਿਕਣੇ, ਬਚਣੇ ਦਾ ਸੂਰਾ। ਕਹਿੰਦੇ ਗੁਰੂ ਬਚਨਾਂ ਦਾ ਸੂਰਮਾ ਏ ਉਹ ਭਲੇ ਜਾਓ ਇੱਥੇ ਆ ਕੇ ਕਰੀ। ਇੱਥੇ ਉੱਚੀ ਉੱਚੀ ਦੱਸਣ ਦੀ ਲੋੜ ਵੀ ਨਹੀਂ, ਅੰਦਰੋਂ ਹੀ ਭਾਵੇਂ ਮੂੰਹ ਤੋਂ ਬੋਲੀਏ ਵੀ ਕੁਝ ਨਾ, ਅੰਦਰੋਂ ਹੀ ਕਹਿ ਦਿੱਤਾ ਨਾ ਦਾਤਾ ਮੇਰੇ ਅੰਦਰ ਆਹ ਔਗਣ ਬੜਾ ਪ੍ਰਬਲ ਦੇ, ਕਰੋ ਕਿਰਪਾ, ਕਰੋ ਕਿਰਪਾ, ਮਾਲਕ ਸੁਣ ਲੈਂਦੇ ਜੇ। ਇੱਥੇ ਤਾਂ ਪਰਜਾਨਾ ਹੀ ਬਚਨ ਸਰਵਣ ਕਰਦੇ ਆ, ਘਟ ਘਟ ਕੇ ਅੰਤਰ ਕੀ ਜਾਣਤ, ਉਹ ਤੇ ਸਾਰਿਆਂ ਦੇ ਹਿਰਦੇ ਦੀ ਜਾਣਦਾ ਹੀ, ਬਸ ਇੱਥੇ ਆ ਕੇ ਦੱਸਣ ਦੀ ਲੋੜ ਹੈ ਬਸ ਕਿ ਮਾਲਕ ਮੈਂ ਇਹੋ ਜਿਹਾ ਜੀ।
ਜਿਸ ਤਰ੍ਹਾਂ ਗੁਰੂ ਅਰਜਨ ਦੇਵ ਪਿਤਾ ਜੀ ਦਾ ਵੀ ਇੱਕ ਪਾਵਨ ਬਚਨ ਆਉਂਦਾ ਹੈ ਨਾ, ਤੁਮ ਕਰੋ ਭਲਾ ਹਮ ਭਲੋ ਨਾ ਜਾਣੇ। ਵਾਹਿਗੁਰੂ ਜੀ ਤੁਸੀਂ ਇਹੋ ਜਿਹੇ ਜੇ ਤੁਸੀਂ ਸਾਡਾ ਸਦਾ ਹੀ ਭਲਾ ਲੋਚਦੇ ਜੇ, ਪਰ ਸਾਨੂੰ ਭਲਾ ਵੀ ਚੰਗਾ ਨਹੀਂ ਲੱਗਦਾ। ਹਮ ਮੈਲੇ, ਜਿਸ ਤਰ੍ਹਾਂ ਵੇਖੋ ਬੱਚਾ ਐ ਗੰਦਗੀ ਦੇ ਵਿੱਚ ਖੇਡਣ ਦੇ ਆਵੇ ਨਾ, ਤੇ ਮਾਂ ਵੇਖ ਲੋ ਉਹਨੂੰ ਚੁੱਕਦੀ ਏ ਵੀ ਬਣਿਆ ਕੀ ਇਹ, ਕੱਪੜੇ ਵੇਖੋ ਇਹਦੇ ਕਿੰਨੇ ਖਰਾਬ ਹੈ। ਬੱਚਾ ਸਕੋਰ ਹੁੰਦਾ ਵੀ ਮੈਂ ਇੱਥੇ ਹੀ ਖੇਡਣਾ ਜੀ, ਮੈਂ ਤੇ ਹੋਰ ਗੰਦੇ ਹੋਣਾ ਆ। ਤੇ ਮਾਂ ਵੇਖ ਲੋ ਉਹਦੇ ਰੋਣ ਦੀ ਪਰਵਾਹ ਨਹੀਂ ਕਰਦੀ। ਮਾਂ ਵੇਖੋ ਉਹਨੂੰ ਨਵਾਉਂਦੀ, ਉਹਦੇ ਸੁੰਦਰ ਕੱਪੜੇ ਪਾ ਦਿੰਦੀ ਏ, ਵੇਖੋ ਕਿੰਨਾ ਸੁੰਦਰ ਬਣਾ ਦਿੰਦੀ। ਬਿਲਕੁਲ ਸਾਡੇ ਅੰਦਰ ਵੀ ਔਗਣ ਇੰਨੇ ਨੇ, ਮਾਲਕ ਸਾਡੀ ਮੈਲ ਨੂੰ ਲਾਹੁੰਦੇ ਨੇ। ਹਮ ਮੈਲੇ ਤੁਮ ਉਜਲ ਕਰਤੇ। ਵਾਹਿਗੁਰੂ ਜੀ ਅਸੀਂ ਤੇ ਮੈਲੇ ਹਾਂ ਜੀ, ਤੁਸੀਂ ਸਾਨੂੰ ਉਸ ਮਾਂ ਦੇ ਵਾਂਗ ਹੀ ਉਜਵਲ ਕਰਦੇ ਜੇ, ਤੁਸੀਂ ਸਾਨੂੰ ਸੋਹਣਿਆਂ ਬਣਾਉਂਦੇ ਜੇ। ਹਮ ਨਿਰਗੁਣ ਤੂੰ ਦਾਤਾ। ਵਾਹਿਗੁਰੂ ਜੀ ਅਸੀਂ ਤੇ ਨਿਰਗੁਣ ਯਾਰੇ, ਗੁਣ ਹੀ ਕੋਈ ਨਹੀਂ ਸਾਡੇ ਅੰਦਰ ਜੇ, ਤੁਸੀਂ ਤੇ ਦਾਤੇ ਜੇ, ਤੁਸੀਂ ਤੇ ਗੁਣਾਂ ਦੇ ਦਾਤੇ ਜੇ। ਇਹੋ ਜਿਹਾ ਗੁਰੂ ਮਿਲਣਾ ਜੀ ਕਿਤੇ ਸਾਨੂੰ? ਸਾਡੇ ਪਿਛਲੇ ਔਗਣ ਨਹੀਂ ਵੇਖਦੇ ਦਾਤਾ ਜੀ, ਕਹਿੰਦੇ ਕੋਈ ਗੱਲ ਨਹੀਂ ਭਲਿਆ, ਅਗਾਹਾਂ ਕੋ ਤਰਾਂਗ ਪਿੱਛਾਂ ਫੇਰ ਨਾ ਮੋਹੜੜਾ। ਪਛਾਣਾ ਵੇਖ ਤੂੰ ਕੀ ਕੀਤਾ ਸੀ, ਅਗਾਂਹ ਦੇਖ ਵੀ ਮੈਂ ਅੱਗੇ ਤੋਂ ਇਹ ਨਹੀਂ ਕਰਨਾ, ਮੈਂ ਤੇਰਾ ਪਿਛਲੇ ਦੇ ਉੱਤੇ ਲੀਕ ਮਾਰ ਦਿੱਤੀ। ਅਗਾਹਾਂ ਕੋ ਤਰਾਂਗ ਪਿੱਛਾਂ ਫੇਰ ਨਾ ਮੋਹੜੜਾ, ਨਾਨਕ ਸਿੰਝ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਕਹਿੰਦੇ ਭਲਿਆ ਬਾਰ-ਬਾਰ ਜਨਮ ਨਹੀਂ ਹੋਵੇਗਾ ਤੇਰਾ, ਜਨਮ ਮਰਨ ਦੇ ਵਿੱਚ ਗੇੜ ਵਿੱਚ ਨਹੀਂ ਆਵੇਂਗਾ, ਤੂੰ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਜਾਵੇਂਗਾ। ਸਿੰਝ ਦਾ ਭਾਵ ਜਿੱਤ ਕੇ। ਨਾਨਕ ਸਿੰਝ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ, ਬਾਰ-ਬਾਰ ਤੇਰਾ ਜਨਮ ਮਰਨ ਦੇ ਗੇੜ ਵਿੱਚ ਵੀ ਨਹੀਂ ਪਏਗਾ, ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਵੇਗੀ।